ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਅਗਰ ਤੁਸੀਂ ਸਾਨੂੰ ਫਸਟ ਟਾਈਮ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇੰਸਟਾਗ੍ਰਾਮ ਪੇਜ ਤੇ ਵੀ ਸਾਡਾ ਸੇਮ ਹੀ ਨਾਮ ਦਾ ਜਿਹੜਾ ਪੇਜ ਬਣਿਆ ਹੋਇਆ ਹੈਗਾ Kasidakari Designer Studio, ਤੇ ਉੱਥੇ ਸਾਡੇ ਡਿਜ਼ਾਈਨਸ ਦੇਖਣ ਦੇ ਲਈ ਤੁਸੀਂ ਸਾਨੂੰ ਉੱਥੇ ਫੋਲੋ ਕਰ ਸਕਦੇ ਹੋ ਜੀ। ਤੇ ਜਿਹੜੀ ਅੱਜ ਦੀ ਕਲੈਕਸ਼ਨ ਆਗੀ ਉਹ ਵੀ ਬਹੁਤ ਸੋਹਣੀ ਕਲੈਕਸ਼ਨ ਆਗੀ, ਤੇ ਇਹ ਵਾਲਾ ਸਾਡਾ ਆਰਡਰ ਰੈਡੀ ਹੋ ਕੇ ਬਾਹਰ ਜਾ ਰਿਹਾ ਜੀ। ਤੇ ਸਾਡਾ ਸ਼ੋਅ ਕਰਨ ਦਾ ਮਕਸਦ ਹਮੇਸ਼ਾ ਤੁਹਾਨੂੰ ਦੱਸਦੇ ਹੁੰਦੇ ਵੀ ਇਹ ਹੁੰਦਾ ਕਿ ਤੁਸੀਂ ਤਾਂ ਕਿ ਦੇਖ ਸਕੋ, ਤੁਹਾਨੂੰ ਆਈਡੀਆ ਲੱਗ ਸਕੇ ਵੀ ਕਿਸ ਤਰ੍ਹਾਂ ਦੇ ਵੀ ਆਪਾਂ ਸੂਟ ਆ ਜਿਹੜੇ ਡਿਜ਼ਾਈਨ ਕਰਦੇ ਆਂਗੇ, ਤੇ ਤੁਸੀਂ ਵੀ ਆਪਣੇ ਸੂਟ ਆ ਜਿਹੜੇ ਉਹ ਡਿਜ਼ਾਈਨ ਕਰਵਾ ਸਕਦੇ ਹੋ ਸਾਡੇ ਤੋਂ, ਹਨਾ। ਤੇ ਇਹ ਵਾਲਾ ਸੂਟ ਜੀ ਦੇਖੋ, ਇਹ ਬਰੋਕਟ ਦੇ ਵਿੱਚ ਸੂਟ ਹੈਗਾ, ਰਾਇਲ ਬਲੂ ਕਲਰ ਦਾ ਸੂਟ ਆ ਜੀ ਇਹ ਬਰੋਕਟ ਦਾ। ਦੇਖੋਗੇ ਤੁਸੀਂ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇਹ ਪਾਈਪਿੰਗ ਦੇ ਨਾਲ ਆਪਾਂ ਫਿਨਿਸ਼ਿੰਗ ਕਰਕੇ ਦੀ ਕਲੀਆਂ ਬਣਾਈਆਂ ਨੇਗੀਆਂ। ਤੇ ਸਟਿਚਿੰਗ ਦਾ ਤੁਸੀਂ ਸਟਾਈਲ ਸਾਡਾ ਦੇਖ ਸਕਦੇ ਹੋਗੇ। ਇਹ ਦੇਖੋ ਜੀ, ਇਹ ਸਾਰੇ ਆਪਾਂ ਬਟਨਸ ਲਗਾਏ ਹੋਏ ਨੇਗੇ, ਨੈਕ ਦੇ ਉੱਤੇ ਡਿਜ਼ਾਈਨਿੰਗ ਕਰੀ ਹੋਈ ਹੈਗੀ। ਤੇ ਇਸ ਬਰੋਕਟ ਦੇ ਕਲਰ ਵਿੱਚ ਆਪਾਂ ਕੋਈ ਵੀ ਕਲਰ ਲੈ ਸਕਦੇ ਹਾਂਗੇ, ਡਿਜ਼ਾਈਨਿੰਗ ਵੀ ਡਿਫਰੈਂਟ ਹੋ ਸਕਦੀ ਹੈਗੀ ਜੀ। ਤੇ ਇਸ ਤਰ੍ਹਾਂ ਬਾਜੂ ਹੈ ਜੀ ਇਹਦੀ। ਤੇ ਪਿਓਰ ਦੇ ਕਰੇਪ ਦੀ ਆਪਣੀ ਇਹਦੇ ਨਾਲ ਬਾਟਮ ਲਾਈ ਹੈ ਜੀ ਅਸੀਂ ਰਾਇਲ ਬਲੂ ਦੀ, ਤੇ ਸਟ੍ਰੇਟ ਸਲਵਾਰ ਬਣਾਈ ਹੈ ਜੀ ਅਸੀਂ ਇਹ। ਤੇ ਦੁਪੱਟੇ ਦਾ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਸੂਟ ਦੇ ਉੱਪਰ ਕੋਈ ਵਰਕ ਨਹੀਂ ਹੋਇਆ ਹੋਇਆ ਤਾਂ ਫਿਰ ਅਸੀਂ ਇਹਦਾ ਦੁਪੱਟੇ ਦਾ ਡਿਜ਼ਾਈਨਿੰਗ ਕਰ ਦਿੱਤੀ ਹੈ ਜੀ। ਤੁਸੀਂ ਦੇਖੋਗੇ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਦਾਂ ਆਪਾਂ ਸਾਰੇ ਚਾਰੋਂ ਸਾਈਡ ਦੇ ਉੱਤੇ ਇਸ ਤਰ੍ਹਾਂ ਕਾਰਨਰ ਦੇ ਉੱਤੇ ਬਾਕਸਸ ਬਣਾਏ ਨੇ, ਤੇ ਇਹ ਤਿੰਨ ਤਿੰਨ ਲਾਈਨਾਂ ਦੋਨੋਂ ਸਾਈਡ ਤੇ ਜਾ ਰਹੀਆਂ ਨੇ ਜੀ। ਤੇ ਇਹ ਫੁੱਲ ਪਿਓਰ ਚਨੌਨ ਦਾ ਦੁਪੱਟਾ ਜੀ, ਪਿਓਰ ਦਾ ਫੈਬਰਿਕ ਹੈਗਾ, ਤੇ ਪਿਓਰ ਦੇ ਫੈਬਰਿਕ ਦੇ ਅਕੋਰਡਿੰਗ ਹੀ ਤੁਹਾਨੂੰ ਪ੍ਰਾਈਸ ਆ ਜਿਹੜੇ ਉਹ ਸ਼ੋ ਹੋਣਗੇ ਜੀ। ਤੇ ਕਿਉਂਕਿ ਜੇ ਤੁਸੀਂ ਸੈਮੀ ਲਗਵਾਉਣਾ ਚਾਹੁੰਦੇ ਹੋ ਤਾਂ ਉਹਦੇ ਪ੍ਰਾਈਸ ਆ ਜਿਹੜੇ ਘੱਟ ਜਾਂਦੇ ਹੈਗੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਸੂਟ ਦੀ, ਜਿਹੜਾ ਕਿ ਸਾਡਾ ਰਿਪੀਟ ਤੇ ਬਣਿਆਗਾ। ਮੀਨਸ ਪਹਿਲਾਂ ਵੀ ਅਸੀਂ ਇਹ ਦੋ ਕਸਟਮਰਸ ਨੂੰ ਆਲਰੇਡੀ ਬਣਾ ਕੇ ਦੇ ਚੁੱਕੇ ਆਂਗੇ। ਬੜਾ ਹੀ ਸਟਾਈਲਿਸ਼ ਜਿਹਾ ਸੂਟ ਆ, ਕੋਈ ਵੀ ਇਹਨੂੰ ਗਰਲ ਜਾਂ ਕੋਈ ਵੀ ਏਜ ਦਾ ਇਹਨੂੰ ਪਹਿਨ ਸਕਦਾ ਹੈਗਾ। ਇਹ ਪਸ਼ਮੀਨੇ ਦੇ ਉੱਪਰ ਬਣਾਇਆ ਜੀ, ਕਿਉਂਕਿ ਸਾਰੇ ਸੂਟ ਬਾਹਰ ਜਾ ਰਹੇ ਨੇ, ਪਰ ਤੁਸੀਂ ਸੇਮ ਸਟਾਈਲ ਆ ਜਿਹੜਾ ਇਹ ਕਾਟਨ ਦੇ ਸੂਟ ਤੇ ਵੀ ਬਣਾ ਸਕਦੇ ਹੋਗੇ। ਨੈਕ ਪੱਟੀ ਦੇਖੋ ਜੀ, ਆਪਣੀ ਵਰਕ ਲੱਗ ਹੋ ਕੇ ਲੱਗੀ ਹੋਈ ਆ, ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਹੈਗੀ। ਤੇ ਇਹ ਵਾਲੀ ਦੇਖੋ ਜੀ ਬਾਜੂ ਦਾ ਸਟਾਈਲ ਆ, ਬਾਜੂ ਆਪਾਂ ਥੋੜੀ ਪਾਕਿਸਤਾਨੀ ਸਟਾਈਲ ਦੇ ਕੀਤੀ ਆ, ਤੇ ਲੇਸ ਦੇ ਨਾਲ ਅਸੀਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਤੇ ਨੀਚੇ ਘੇਰੇ ਦੇ ਉੱਪਰ ਇਹਦੇ ਕੋਈ ਵਰਕ ਨਹੀਂ ਹੋਇਆ ਹੋਇਆ, ਬਟ ਅਸੀਂ ਲੇਸ ਦੇ ਨਾਲ ਇਸ ਤਰ੍ਹਾਂ ਫਿਨਿਸ਼ਿੰਗ ਕੀਤੀ ਹੈ। ਫਿਨਿਸ਼ਿੰਗ ਤੁਸੀਂ ਸੂਟ ਦੀ ਸਟਿਚਿੰਗ ਦੀ ਦੇਖ ਸਕਦੇ ਹੋ, ਸਾਡੀ ਬਹੁਤ ਸੋਹਣੀ ਫਿਨਿਸ਼ਿੰਗ ਹੁੰਦੀ ਹੈ ਸੂਟ ਦੀ ਜੀ। ਜਿਹੜੇ ਮਰਜ਼ੀ ਸਟਾਈਲ ਤੁਸੀਂ ਸਾਨੂੰ ਭੇਜ ਕੇ ਉਸੇ ਸਟਾਈਲ ਦਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਮੀਨਸ ਫੀਮੇਲ ਦੇ ਵਿੱਚ ਅਸੀਂ, ਲੇਡੀਜ਼ ਦੇ ਵਿੱਚ ਅਸੀਂ ਹਰ ਤਰ੍ਹਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਗਰਾਰਾ ਪਾਉਣਾ, ਸ਼ਰਾਰਾ ਪਾਉਣਾ, ਲਹਿੰਗਾ ਪਾਉਣਾ, ਜੋ ਵੀ ਤੁਸੀਂ ਪਾਉਣਾ, ਪਲਾਜੋ ਸੂਟ ਪਾਉਣਾ ਹਨਾ, ਤੇ ਕੋਈ ਸਿਗਰਟ ਪੈਂਟ ਪਾਉਣੀ, ਜਿਸ ਤਰ੍ਹਾਂ ਦੇ ਵੀ ਕਹੋਗੇ ਤੁਸੀਂ ਉਸੇ ਤਰ੍ਹਾਂ ਦੀ ਬਣੇਗੀ।
ਤੇ ਇਹ ਇੱਕ ਫਲਾਵਰ ਜੀ ਇਹਦੇ ਬੈਕ ਦੇ ਉੱਪਰ ਆਏਗਾ। ਦੇਖੋ, ਬਹੁਤ ਸੋਹਣਾ ਹੋਇਆ ਵਾ, ਇੱਕ ਫਲਾਵਰ ਜਿਹੜਾ ਉਹ ਬੈਕ ਤੇ ਆਵੇਗਾ, ਠੀਕ ਹੈ। ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੰਨੇ ਸੋਹਣੇ ਲਗਾਏ ਆ ਜੀ। ਇਹ ਕਾਪਰ ਰਸਟ ਜਿਹਾ ਕਲਰ ਹੈਗਾ ਤੇ ਇਹਦੀ ਜਿਹੜੀ ਸਲਵਾਰ ਆ ਜੀ, ਬਾਟਮ ਆ, ਉਹ ਹੈਵੀ ਦੇ ਵਿੱਚ ਆ। ਦੇਖੋ ਕਿ ਤੁਸੀਂ ਇਸ ਤਰ੍ਹਾਂ ਹੈਵੀ ਦੇ ਵਿੱਚ ਆ, ਪੂਰੀ ਮੂਰੀ ਮੜੀ ਹੋਈ ਆ। ਦੇਖੋਗੇ ਪੂਰਾ ਫਲਾਵਰ ਵੱਡਾ ਬਣਿਆ ਹੋਇਆ ਇੱਕ ਤੇ ਛੋਟੇ ਛੋਟੇ ਫਲਾਵਰ ਇਸ ਤਰ੍ਹਾਂ ਸਾਈਡਾਂ ਦੇ ਉੱਤੇ ਆ। ਤੇ ਮੀਨਸ ਇਹ ਵਾਲੇ ਦੇਖੋ ਤੁਸੀਂ, ਪੂਰੀ ਸਲਵਾਰ ਆ ਜਿਹੜੀ ਹੈਵੀ ਦੇ ਵਿੱਚ ਆ। ਤੇ ਇਹ ਆਪਾਂ ਸਪੈਸ਼ਲੀ ਆਪਣੀ ਸਿਸਟਰ ਦੀ ਡਿਮਾਂਡ ਆਈ ਸੀ ਕਿ ਮੈਨੂੰ ਸ਼ਾਲ ਦੇ ਨਾਲ ਹੀ ਚਾਹੀਦਾ, ਤਾਂ ਅਸੀਂ ਪਹਿਲਾਂ ਸ਼ਾਲ ਆਪਾਂ ਰੈਡੀ ਕਰਦੇ ਹਾਂ, ਸ਼ਾਲ ਲੈ ਕੇ ਫਿਰ ਉਸ ਦੇ ਕਲਰ ਆ ਜਿਹੜੇ ਆਪਾਂ ਇਹਦੇ ਵਿੱਚ ਪਵਾਉਣੇ ਆ ਸੂਟ ਦੇ ਵਿੱਚ। ਇਹ ਵਾਲਾ ਸ਼ਾਲ ਇਹਦੇ ਨਾਲ ਰੈਡੀ ਹੋਇਆ ਹੋਇਆ ਤੇ ਇਹ ਸ਼ਾਲ ਦੇ ਕਲਰ ਆ ਜਿਹੜੇ ਉਹੀ ਇਹਦੇ ਵਿੱਚ ਆਪਾਂ ਯੂਜ਼ ਕੀਤੇ ਨੇਗੇ। ਤਾਂ ਹੁਣ ਇਹ ਵਾਲਾ ਜਿਹੜਾ ਫੈਬਰਿਕ ਆ, ਮੀਨਜ਼ ਪਸ਼ਮੀਨੇ ਦੇ ਵਿੱਚ ਤੁਹਾਨੂੰ ਦੱਸ ਰਹੇ ਆ, ਤੁਸੀਂ ਇਹੀ ਵਾਲੀ ਸੇਮ ਚੀਜ਼ ਸਾਡੇ ਤੋਂ ਕਾਟਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਮੀਨਜ਼ ਡਿਜ਼ਾਈਨਿੰਗ ਇਹੀ ਲੈ ਲਓ ਤੇ ਅਗਰ ਤੁਸੀਂ ਵਿੰਟਰ ਦਾ ਕਰਵਾਉਣਾ ਚਾਹੁੰਦੇ ਤਾਂ ਵਿੰਟਰ ਦਾ ਵੀ ਹੋ ਜਾਏਗਾ ਜੀ। ਨੈਕਸਟ ਵਾਲਾ ਸੂਟ ਦੇਖੋਗੇ, ਬਹੁਤ ਸੋਹਣਾ ਪਿਆਰਾ ਕਲਰ ਆ ਇਹਦਾ। ਪਹਿਲੀ ਚੀਜ਼ ਤਾਂ ਜੀ ਦੇਖੋ ਗ੍ਰੀਨ ਕੰਚਈ ਜਿਹਾ ਕਲਰ ਆ ਤੇ ਬਾਂਦਨੀ ਪ੍ਰਿੰਟ ਦੇ ਵਿੱਚ ਆ ਜੀ, ਤੇ ਬਾਂਦਨੀ ਤੇ ਪਲੱਸ ਬਨਾਰਸੀ ਦੋਨਾਂ ਦੇ ਵਿੱਚ ਆ ਜੀ। ਇਹ ਪਹਿਲਾਂ ਜਿਹੜੀ ਪ੍ਰਿੰਟਿੰਗ ਨੀਚੇ ਤੁਸੀਂ ਦੇਖ ਰਹੇ ਹੋ, ਇਹ ਵਾਈਟ ਦੇ ਨਾਲੇ ਬਾਂਦਨੀ ਪ੍ਰਿੰਟਿੰਗ ਹੈਗੀ। ਉਸ ਤੋਂ ਬਾਅਦ ਆ ਸਾਰਾ ਬਨਾਸ ਬਨਾਰਸੀ ਮੀਨਜ਼ ਇਹਦੀ ਐਮਬ੍ਰੋਇਡਰੀ ਹੋਈ ਵੀ ਆ, ਵਰਕ ਹੋਇਆ ਹੋਇਆ ਹੈਗਾ। ਤੁਹਾਨੂੰ ਪਹਿਲਾਂ ਫੈਬਰਿਕ ਹੀ ਦਿਖਾ ਦਿੰਨੇ ਅਸੀਂ। ਆ ਦੇਖੋ ਜੀ, ਸਾਰੀ ਇਹ ਦੇਖੋ ਬਨਾਰਸੀ ਵਰਕ ਆ ਜੀ ਇਹ ਸਾਰੇ ਸੂਟ ਦੇ ਉੱਤੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਟਿਚਿੰਗ ਦਿੱਤੀ ਆ। ਅਸੀਂ ਨੈਕ ਦਾ ਦੇਖੋ ਡਿਜ਼ਾਈਨਿੰਗ ਬਣਾਈ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਨੈਕ ਦੀ ਡਿਜ਼ਾਈਨਿੰਗ, ਕੋਈ ਸੂਟ ਦੀ ਡਿਜ਼ਾਈਨਿੰਗ ਭੇਜੋਗੇ ਸਾਨੂੰ, ਸੇਮ ਅਸੀਂ ਰੈਡੀ ਕਰ ਦਾਂਗੇ ਜੀ। ਇਹ ਨੈਕ ਦੀ ਡਿਜ਼ਾਈਨਿੰਗ ਆ, ਆਹ ਪੋਟ ਆਹ ਬਟਨਸ ਲਾਏ ਹੋਏ ਮੜ ਕੇ ਆਪਾਂ ਇਹਦੇ ਵਾਲੀ, ਤੇ ਜਿਹੜੇ ਕਿ ਬਹੁਤ ਸੋਹਣੇ ਲੱਗਦੇ ਨੇ। ਤੇ ਜਿਹੜੀ ਫਿਨਿਸ਼ਿੰਗ ਆਪਾਂ ਇਹ ਸਮੋਸੀ ਲੈਸ ਦੇ ਨਾਲ ਇਹਦੀ ਦਿੱਤੀ ਹੋਈ ਆ, ਠੀਕ ਹੈ ਜੀ। ਇਹਦੇ ਨਾਲ ਸੇਮ ਹੀ ਕਰੇਪ ਦੀ ਬਾਟਮ ਆਏਗੀ ਜੀ ਇਹ ਵਾਲੀ। ਬਹੁਤ ਪਿਆਰਾ ਸੂਟ ਹੈ ਜੀ। ਤੇ ਇਹ ਤੁਹਾਨੂੰ ਵਿਦਆਊਟ ਦੁਪੱਟਾ ਹੀ ਪ੍ਰਾਈਸ ਸ਼ੋ ਹੋ ਜਾਣਗੇ, ਕਿਉਂਕਿ ਇਹਦਾ ਦੁਪੱਟਾ ਹਜੇ ਡਾਈ ਹੋ ਕੇ ਆਇਆ ਨਹੀਂ ਹੈਗਾ ਰੈਡੀ ਹੋ ਕੇ, ਤੇ ਤੁਹਾਨੂੰ ਸ਼ੋ ਹੋ ਜਾਣਗੇ ਜੀ ਵਿਦਆਊਟ ਦੁਪੱਟਾ ਪ੍ਰਾਈਸ। ਤੇ ਨੈਕਸਟ ਸੂਟ ਆ ਜੀ ਆਪਣਾ, ਜਿਹੜਾ ਕਿ ਬਹੁਤ ਜ਼ਿਆਦਾ ਹੌਟ ਸੇਲਿੰਗ ਰਿਹਾ ਆਪਣਾ ਇਹ ਸੂਟ, ਤੇ ਮੈਨੂੰ ਲੱਗਦਾ ਲਗਭਗ ਹਰ ਆਰਡਰ ਦੇ ਵਿੱਚ ਆਪਣਾ ਇਹ ਵਾਲਾ ਸੂਟ ਜ਼ਰੂਰ ਹੁੰਦਾਗਾ। ਇਹ ਜੀ ਆਪਣਾ ਡਬਲ ਟੋਨ ਜਿਹੜਾ ਸਿਲਕ ਪਸ਼ਮੀਨਾ ਚੱਲਿਆ ਸੀਗਾ, ਇਹ ਉਹ ਵਾਲਾ ਪਸ਼ਮੀਨਾ ਗਾ ਜੀ। ਸੇਮ ਹੀ ਆਪਾਂ ਮੀਨਜ਼ ਡਿਜ਼ਾਈਨਿੰਗ ਇਹਦੀ ਸੇਮ ਹੀ ਰੱਖੀ ਹੈਗੀ। ਮੀਨਜ਼ ਫਰੈਂਡ ਦੀ ਡਿਮਾਂਡ ਸੀ ਕਿ ਸਾਨੂੰ ਸੇਮ ਡਿਜ਼ਾਈਨਿੰਗ ਚਾਹੀਦੀ ਹੈਗੀ। ਨੈਕ ਦੀ ਡਿਜ਼ਾਈਨ ਦੇਖੋ ਜੀ, ਵਰਕ ਦੀ ਤੁਹਾਨੂੰ ਅਸੀਂ ਹਮੇਸ਼ਾ ਕਹਿੰਦੇ ਆ ਪੂਰਾ ਜ਼ੀਰੋ ਟਾਂਕੇ ਵਾਲਾ ਵਰਕ ਆ ਜੀ ਇਹ, ਤੇ ਕਿੰਨੀ ਸੋਹਣੀ ਵਰਕ ਦੀ ਫਿਨਿਸ਼ਿੰਗ ਹੈ ਜੀ, ਤੁਸੀਂ ਆਪ ਦੇਖ ਸਕਦੇ ਹੋ। ਨੈਕ ਬਣਿਆ ਹੋਇਆ ਪੂਰਾ ਹੈਵੀ ਦੇ ਵਿੱਚ, ਦੋ ਪੈਨਲ ਜਾਂਦੀਆਂ ਨੇ ਤੇ ਫਲਾਵਰਸ ਬਣੇ ਹੋਏ ਨੇ ਜੀ ਸਾਰੇ ਸੂਟ ਦੇ ਉੱਤੇ। ਤੇ ਇਹ ਵਾਲੀ ਆਪਣੀ ਬਾਜੂ ਆ ਗਈ ਜੀ।
ਇਹ ਸਾਰੇ ਸੂਟ ਸਾਡੇ ਇੱਕੋ ਫਰੈਂਡ ਦੇ ਨੇ, ਉਹਦੇ ਜਾ ਰਹੇ ਨੇ। ਇਹ ਬਾਜੂ ਆ ਗਈ ਤੇ ਬਾਕੀ ਪਾਈਪਿੰਗ ਵਗੈਰਾ ਦੇ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਪਲੇਨ ਹੀ ਇਹਦੇ ਨਾਲ ਬਾਟਮ ਆ ਤੇ ਸੇਮ ਹੀ ਦੁਪੱਟਾ ਜੀ ਇਹਦੇ ਨਾਲ। ਦੁਪੱਟਾ ਵੀ ਪਿਓਰ ਚਨੌਨ ਦਾ ਹੈਗਾ, ਪਿਓਰ ਦੇ ਵਿੱਚ ਦੁਪੱਟਾ ਹੈਗਾ ਜੀ ਚਨੌਨ ਦਾ ਤੇ ਆਪਾਂ ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ, ਹਾਂਜੀ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਨੈਕਸਟ ਸੂਟ, ਜਿਹੜਾ ਕਿ ਕਾਟਨ ਦੇ ਵਿੱਚ ਆ ਜੀ। ਜਿਵੇਂ ਕਿ ਹੁਣ ਫੋਰਨ ਦੇ ਵਿੱਚ ਵੀ ਆਪਣਾ ਦੇਖ ਲਓ ਹਨਾ, ਕੈਨੇਡਾ ਵਗੈਰਾ ਦੇ ਵਿੱਚ ਆ ਵੀ ਹੁਣ ਸਮਰ ਸਟਾਰਟ ਹੋ ਗਈਆਂ ਨੇ, ਤਾਂ ਇਸ ਕਰਕੇ ਨਾਲ ਉਹ ਸਮਰਸ ਵਾਲੇ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਰਹੇ ਨੇ। ਇਹ ਵਾਲਾ ਸੂਟ ਮੀਨਸ ਕਾਰਬਨ ਬਲੈਕ ਜਿਹਾ ਕਲਰ ਹੈਗਾ। ਇਹ ਆਪਾਂ ਨੈਕ ਵਾਲਾ ਬਣਾਇਆ ਜੀ, ਬੈਂਡ ਲਗਾ ਕੇ ਨੈਕ ਵਾਲਾ ਸੂਟ ਹੈਗਾ। ਠੀਕ ਹੈ, ਤੇ ਫੁੱਲ ਸਲੀਵ ਸੂਟ ਹੈਗਾ ਜੀ। ਤੇ ਇਹਦੇ ਨਾਲ ਦੇ ਆਪਣੇ ਕੋਲ ਸੂਟ ਹੈਗੇ ਨੇ ਜੀ, ਜੇ ਤੁਸੀਂ ਵੀ ਬਾਏ ਕਰਨਾ ਚਾਹੁੰਦੇ ਹੋਗੇ ਤੇ ਇਹਦੇ ਪ੍ਰਾਈਸ ਵੀ ਬਹੁਤ ਘੱਟ ਨੇ ਤੇ ਸਟੱਫ ਬਹੁਤ ਵਧੀਆ, ਫੈਬਰਿਕ ਬਹੁਤ ਵਧੀਆ ਹੈਗਾ। ਤੇ ਇਸ ਤਰ੍ਹਾਂ ਇਹਦੀ ਲੇਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਕੱਲੇ ਚਾਕਾਂ ਦੇ ਉੱਤੇ ਤੇ ਤੇ ਇਹਦੇ ਨਾਲ ਦੁਪੱਟਾ ਜੀ ਆਪਾਂ ਕਰਵਾਇਆ ਟਾਈ ਡਾਈ ਦਾ। ਉਹਦਾ ਡਿਜ਼ਾਈਨਿੰਗ ਦਿਖਾ, ਟਾਈ ਡਾਈ ਦਾ ਵੀ ਜੇ ਤੁਸੀਂ ਕਿਸ ਤਰ੍ਹਾਂ ਦਾ ਮਰਜ਼ੀ ਸਾਡੇ ਤੋਂ ਦੁਪੱਟਾ ਰੈਡੀ ਕਰਵਾ ਸਕਦੇ ਹੋ, ਡਿਪੈਂਡ ਕਰਦਾ ਫੈਬਰਿਕ ਦੇ ਉੱਤੇ ਜੀ। ਕਈ ਫੈਬਰਿਕ ਦੇ ਉੱਤੇ ਟਾਈ ਡਾਈ ਨਹੀਂ ਹੁੰਦੀਗੀ। ਇਹ ਆਪਣਾ ਟੈਬੀ ਮਸਲੀਨ ਦਾ ਦੁਪੱਟਾ ਲਾਈਨਿੰਗ ਵਾਲਾ, ਟੈਬੀ ਲਾਈਨਿੰਗ ਦਾ। ਤੁਸੀਂ ਦੇਖੋਗੇ ਇਹਦੇ ਤੇ ਆਪਾਂ ਇਸ ਤਰ੍ਹਾਂ ਦੇ ਕਲਰ ਪਵਾ ਕੇ ਇਸ ਤਰ੍ਹਾਂ ਇਹਦੀ ਟਾਈ ਡਾਈ ਦੀ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣੇ ਤੇ ਪਿਆਰੇ ਸੂਟ ਨੇ ਜੀ। ਅਗਰ ਤੁਸੀਂ ਵੀ ਇਹਨਾਂ ਸੂਟਾਂ ਦੇ ਵਿੱਚੋਂ ਕਿਸੇ ਵੀ ਸੂਟ ਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋਵੋਗੇ ਤਾਂ ਤੁਸੀਂ ਸਾਨੂੰ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ ਸਾਡੇ ਨਾਲ ਮੈਸੇਜ ਕਰ ਸਕਦੇ ਹੋ, ਸਾਨੂੰ ਫੋਨ ਕਾਲਸ ਕਰ ਸਕਦੇ ਹੋ। ਅਗਰ ਤੁਸੀਂ ਇੰਡੀਆ ਦੇ ਵਿੱਚ ਆ ਤਾਂ ਅਸੀਂ ਕਹਿੰਦੇ ਹਾਂ ਕਿ ਦਸ ਤੋਂ ਛੇ ਦੇ ਵਿੱਚ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੇ ਅਗਰ ਚਲੋ ਫੋਰਨ ਵਾਲੇ ਫਰੈਂਡਸ ਆ ਤਾਂ ਉਹ ਵੀ ਸਾਨੂੰ ਕਾਲ ਕਰ ਸਕਦੇ ਹੈਗੇ ਜੀ। ਬਾਕੀ ਤੁਸੀਂ ਮੈਸੇਜ ਸੈਂਡ ਕਰਕੇ ਕੋਈ ਵੀ ਕੁਐਰੀ ਹੁੰਦੀ ਹੈ ਉਹ ਕਰ ਸਕਦੇ। ਹਾਂਜੀ, ਕੁਆਲਿਟੀ ਦੇ ਵਿੱਚ ਤੇ ਮੀਨਸ ਤੁਹਾਨੂੰ ਕਿਤੇ ਵੀ ਕੰਪਰੋਮਾਈਜ਼ ਨਹੀਂ ਮਿਲੇਗਾ। ਜਿਹੜੀ ਚੀਜ਼ ਅਸੀਂ ਬੋਲ ਕੇ ਤੁਹਾਨੂੰ ਦੱਸ ਰਹੇ ਹਾਂ, ਤੁਹਾਨੂੰ ਸੇਮ ਚੀਜ਼ ਮਿਲੇਗੀ, ਚਾਹੇ ਉਹ ਦੁਪੱਟਿਆਂ ਦਾ ਫੈਬਰਿਕ ਆ, ਚਾਹੇ ਤੁਹਾਡੇ ਸੂਟ ਦਾ ਫੈਬਰਿਕ ਹੈਗਾ। ਅਗਰ ਤੁਹਾਨੂੰ ਦੱਸਾਂਗੇ ਜੀ ਵੀ ਇਹ ਕੱਪੜਾ ਸੌਫਟ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਉਵੇਂ ਦੱਸਾਂਗੇ ਅਸੀਂ ਜੀ। ਪਹਿਲੀ ਗੱਲ ਤਾਂ ਅਸੀਂ ਕਦੇ ਵੀ ਕੋਈ ਮਾੜੀ ਚੀਜ਼ ਲੈ ਕੇ ਨਹੀਂ ਆਉਂਦੇ ਹੈਗੇ, ਹਨਾ, ਵੀ ਉਹ ਤਾਂ ਹੈ ਨਹੀਂ ਆਪਣਾ ਗੱਲ ਵੀ ਦੋ ਚਾਰ ਸੌ ਵਾਲਾ ਸੂਟ ਲਿਆਂਦਾ ਤੇ ਉਹਨੂੰ ਆਪਾਂ ਸੇਲ ਕਰਤਾ। ਸਾਡੇ ਕੋਲ ਉਸ ਤਰ੍ਹਾਂ ਦੇ ਕੋਈ ਸੂਟ ਨਹੀਂ ਹੈਗੇ, ਵਧੀਆ ਕੁਆਲਿਟੀ ਦੇ ਵਧੀਆ ਸੂਟ ਹੁੰਦੇ ਨੇਗੇ ਜੀ। ਤੇ ਇਸੇ ਕਰਕੇ ਆਪਣੀ ਜਿਹੜੇ ਰੇਟ ਨੇ, ਮਾਰਜਨ ਸਾਡਾ ਆਪਣਾ ਕੁਝ ਵੀ ਨਹੀਂ ਇੰਨਾ ਜ਼ਿਆਦਾ ਹੁੰਦਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਮੈਂ ਘਰ ਤੋਂ ਹੀ ਬੁਟੀਕ ਚਲਾ ਰਹੀ ਹਾਂ। ਤੇ ਦੁਪੱਟਿਆਂ ਦਾ ਫੈਬਰਿਕ ਆਪਣੇ ਕੋਲ ਸਾਰੇ ਤਰ੍ਹਾਂ ਦਾ ਮਿਲ ਜਾਂਦਾ। ਸਮਰ ਦੀ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆ ਚੁੱਕੀ ਹੈ ਜੀ। ਵੀਡੀਓਜ਼ ਨੂੰ ਤੁਸੀਂ ਦੇਖਦੇ ਰਹੋ, ਲਾਈਕ ਕਰਦੇ ਰਹੋ ਤੇ ਸ਼ੇਅਰ ਕਰਦੇ ਰਹੋ ਜੀ, ਤੇ ਤੁਹਾਡੇ ਕੋਲ ਤੱਕ ਬਹੁਤ ਸੋਹਣੇ ਸੋਹਣੇ ਸੂਟ ਅੱਗੇ ਵੀ ਆਉਣਗੇ ਜੀ। ਤੇ ਜਿਸ ਤਰ੍ਹਾਂ ਦੇ ਆਰਡਰ ਰੈਡੀ ਹੁੰਦੇ ਅਸੀਂ ਤੁਹਾਨੂੰ ਉਹ ਵੀ ਹਮੇਸ਼ਾ ਸ਼ੋਅ ਕਰਦੇ ਰਹਾਂਗੇ। ਤੇ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਏਗੀ ਜੀ, ਤੇ ਅਗਰ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਜੀ। Thank you so much.